C M ਮਾਨ ਨੇ ਗੁਜਰਾਤ ਦੇ ਵਿੱਚ ਸੰਭਾਲੀ ਚੋਣ ਪ੍ਰਚਾਰ ਦੀ ਕਮਾਨ। ਅੱਜ ਲਗਾਤਾਰ ਦੂਜੇ ਦਿਨ ਭਰੂਚ ਦੇ ਵਿੱਚ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਕਰਨਗੇ ਚੋਣ ਪ੍ਰਚਾਰ। ਗੁਜਰਾਤ ਦੇ ਵਿੱਚ ਦੋ ਸੀਟਾਂ ਤੇ ਚੋਣ ਲੜ ਰਹੀ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲਈ ਚਾਰ ਹੋਰ ਉਮੀਦਵਾਰਾਂ ਦਾ ਕੀਤਾ ਐਲਾਨ। ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਬਣਾਇਆ ਉਮੀਦਵਾਰ। ਲੁਧਿਆਣਾ, ਗੁਰਦਾਸਪੁਰ ਤੇ ਫਿਰੋਜ਼ਪੁਰ ਤੋਂ ਮੌਜੂਦਾ ਵਿਧਾਇਕਾਂ ਨੂੰ ਟਿਕਟ। ਬੀਜੇਪੀ ਨੇ ਵੀ ਪੰਜਾਬ ਦੇ ਲਈ ਤਿੰਨ ਹੋਰ ਉਮੀਦਵਾਰਾਂ ਦਾ ਕੀਤਾ ਐਲਾਨ। ਬਠਿੰਡਾ ਤੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਨੂੰ ਟਿਕਟ, ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਬਣਾਇਆ, ਤਾਂ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਦੇ ਉੱਤੇ ਖੇਡਿਆ ਦਾਅ। ਲੋਕ ਸਭਾ ਚੋਣਾਂ ਦੇ ਲਈ ਜੇਜੇਪੀ ਨੇ ਪੰਜ ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਹਿਸਾਰ ਤੋਂ ਨੈਨਾ ਚੌਟਾਲਾ ਨੂੰ ਮੈਦਾਨ 'ਚ ਉਤਾਰਿਆ। ਗੁਰੂਗ੍ਰਾਮ ਤੋਂ ਸਿੰਗਲ ਸਿੰਗਰ ਫਾਜ਼ਲਪੁਰੀਆ ਨੂੰ ਟਿਕਟ। ਚੋਣਾਂ ਦੇ ਵਿਚਾਲੇ ਜਲੰਧਰ ਤੋਂ ਦਿਲਚਸਪ ਤਸਵੀਰਾਂ ਆਈਆਂ ਸਾਹਮਣੇ। ਇੱਕ ਸਟੇਜ ਦੇ ਉੱਤੇ ਨਜ਼ਰ ਆਏ ਤਿੰਨ ਉਮੀਦਵਾਰ। ਦੇਵੀ ਤਲਾਬ ਮੰਦਿਰ 'ਚ ਦਿਖੇ ਚਰਨਜੀਤ ਸਿੰਘ ਚੰਨੀ, ਸੁਸ਼ੀਲ ਰਿੰਕੂ ਤੇ ਪਵਨ ਟੀਨੂ। ਰਾਮ ਨੌਮੀ ਨੂੰ ਸਮਰਪਿਤ ਸੀ ਪ੍ਰੋਗਰਾਮ। ਕਿਸਾਨਾਂ ਦੇ ਵੱਲੋਂ ਅੱਜ ਤੋਂ ਸ਼ੰਭੂ 'ਚ ਰੇਲਵੇ ਟਰੈਕ ਨੂੰ ਪੱਕੇ ਤੌਰ ਤੇ ਜਾਮ ਕਰਨ ਦਾ ਐਲਾਨ। ਪ੍ਰਸ਼ਾਸਨ ਦੇ ਵੱਲੋਂ ਪ੍ਰਦਰਸ਼ਨ ਨੂੰ ਰੋਕਣ ਦੀ ਤਿਆਰੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਚੱਲ ਰਿਹਾ ਹੈ ਧਰਨਾ। ਛੱਤੀਸਗੜ੍ਹ 'ਚ ਸੁਰੱਖਿਆ ਦਸਤਿਆਂ ਨੇ ਨਕਸਲੀ ਲੀਡਰ ਸ਼ੰਕਰ ਰਾਵ ਸਣੇ ਉਨੱਤੀ ਨਕਸਲੀ ਕੀਤੇ ਢੇਰ। ਕਰੀਬ ਸਾਢੇ ਪੰਜ ਘੰਟੇ ਤੱਕ ਚੱਲੀ ਮੁੱਠਭੇੜ, ਤਿੰਨ ਜਵਾਨ ਵੀ ਹੋਏ ਜ਼ਖਮੀ। ਸਲਮਾਨ ਖਾਨ ਦੇ ਘਰ ਪਹੁੰਚੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ, ਕਿਹਾ ਦੋਸ਼ੀਆਂ ਦੇ ਖਿਲਾਫ ਹੋਵੇਗੀ ਸਖਤ ਤੋਂ ਸਖਤ ਕਾਰਵਾਈ। ਸਲਮਾਨ ਦੇ ਘਰ ਦੇ ਦੋ ਬਾਈਕ ਸਵਾਰ ਸ਼ੂਟਰਾਂ ਨੇ ਕੀਤੀ ਸੀ ਫਾਇਰਿੰਗ। ਨੰਗਲ 'ਚ ਵੀਐਚਪੀ ਦੇ ਲੀਡਰ ਵਿਕਾਸ ਬੱਗਾ ਦੇ ਕਤਲ ਦੇ ਦੋ ਮੁਲਜ਼ਮ ਕਾਬੂ। ਰੋਪੜ ਪੁਲਿਸ ਨੇ ਕੀਤੇ ਗ੍ਰਿਫਤਾਰ। ਐਸਐਸਪੀ ਬੋਲੇ, ਪਾਕਿਸਤਾਨ ਦੇ ਨਾਲ ਜੁੜੇ ਹੋ ਸਕਦੇ ਨੇ ਕਤਲ ਦੇ ਤਾਰ। ਯੂਪੀਐਸਸੀ ਦੀ ਪ੍ਰੀਖਿਆ ਦੇ ਵਿੱਚ ਲਖਨਊ ਦੇ ਅਦਿੱਤਿ ਸ਼੍ਰੀਵਾਸਤਵ ਨੇ ਕੀਤਾ ਟੌਪ। ਅੰਡਰ ਟ੍ਰੇਨਿੰਗ ਆਈਪੀਐਸ ਅਹੁਦੇ ਦੇ ਉੱਤੇ ਸਨ ਤੈਨਾਤ। ਪਹਿਲਾ ਰੈਂਕ ਆਉਣ ਤੇ ਜਸ਼ਨ ਮਨਾਉਣ ਦੀ ਵੀਡੀਓ ਆਈ ਸਾਹਮਣੇ। ਤੇ ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਰਾਮਨੌਮੀ ਦਾ ਤਿਉਹਾਰ। ਅਯੋਧਿਆ ਦੇ ਵਿੱਚ ਤੜਕੇ ਤੋਂ ਹੀ ਵੱਡੀ ਗਿਣਤੀ 'ਚ ਪਹੁੰਚ ਰਹੇ ਸ਼ਰਧਾਲੂ। ਅੱਜ ਦੁਪਹਿਰ ਕੀਤਾ ਜਾਵੇਗਾ ਰਾਮਲਲਾ ਦਾ ਸੂਰਯ ਤਿਲਕ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਸਵੇਰ ਦੀਆਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਇੱਕ ਖਬਰ ਛੱਤੀਸਗੜ੍ਹ ਤੋਂ ਹੈ, ਉਸ ਖਬਰ ਤੋਂ। ਦਰਅਸਲ ਇਹ ਖਬਰ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਨਕਸਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਨਾਲ ਐਕਸ਼ਨ ਮੋਡ ਦੇ ਵਿੱਚ ਏਜੰਸੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਖਬਰ ਦੇ ਜ਼ਰੀਏ ਸਭ ਕੁਝ ਕਲੀਅਰ ਹੁੰਦਾ ਹੈ। ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। ਛੱਤੀਸਗੜ੍ਹ ਦੇ ਵਿੱਚ ਸੁਰੱਖਿਆ ਦਸਤਿਆਂ ਨੇ ਉਨੱਤੀ ਨਕਸਲਾਂ ਨੂੰ, ਨਕਸਲਵਾਦੀ ਜਿਹੜੇ ਹੈਗੇ ਨੇ, ਉਹਨੂੰ ਢੇਰ ਕਰ ਦਿੱਤਾ ਹੈ ਔਰ ਨਕਸਲੀ ਲੀਡਰ ਸ਼ੰਕਰ ਰਾਵ ਵੀ ਇਹਨਾਂ ਦੇ ਵਿੱਚ ਸ਼ਾਮਿਲ ਹੈ। ਕਾਬਲੇ ਗੌਰ ਹੈ ਕਿ ਜਿਹੜੇ ਉਨੱਤੀ ਨਕਸਲੀ ਢੇਰ ਕੀਤੇ ਗਏ ਨੇ, ਉਹਨਾਂ ਦੇ ਵਿੱਚ ਸਤਾਈ ਸਤਾਈ ਲੱਖ ਰੁਪਏ ਦੇ ਦੋ ਇਨਾਮੀ ਨਕਸਲੀ ਵੀ ਮਾਰੇ ਗਏ ਨੇ। ਦੋ ਅਜਿਹੇ ਨਕਸਲੀ ਸੀ ਜਿਨ੍ਹਾਂ ਦੇ ਉੱਤੇ ਸਤਾਈ ਸਤਾਈ ਲੱਖ ਰੁਪਏ ਦਾ ਇਨਾਮ ਐਲਾਨਿਆ ਗਿਆ ਸੀ ਤੇ ਇਸ ਮੁੱਠਭੇੜ ਦੇ ਦੌਰਾਨ ਤਿੰਨ ਜਵਾਨ ਜ਼ਖਮੀ ਹੋ ਗਏ ਨੇ ਔਰ ਕਰੀਬ ਸਾਢੇ ਪੰਜ ਵਜੇ ਤੱਕ, ਇਹ ਮੰਗਲਵਾਰ ਦੇ ਦਿਨ ਸਾਢੇ ਪੰਜ ਵਜੇ ਤੱਕ, ਸਾਢੇ ਪੰਜ ਘੰਟੇ ਤੱਕ ਇਹ ਪੂਰੀ ਮੁੱਠਭੇੜ ਚੱਲਦੀ ਰਹੀ। ਜ਼ਖਮੀ ਜਵਾਨਾਂ ਨੂੰ ਹੈਲੀਕਾਪਟਰ ਦੇ ਜ਼ਰੀਏ ਰੈਸਕਿਊ ਕੀਤਾ ਗਿਆ, ਰਾਏਪੁਰ ਲਿਆਂਦਾ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਨਕਸਲ ਐਨਕਾਊਂਟਰ।
और अबुझमाड़ डिवीजन का डिविजनल कमेटी मेंबर्स जैसे शंकर, ललिता, राजू एवं अन्य माओवादी कैडर का उपस्थिति की सूचना पर ही अभियान संचालित किए गए थे। डेड बॉडी की शिनाख्त के पश्चात हम कंफर्म कर पाएगा इनमें से कौन कौन सी माओवादियों का डेड बॉडी है और उनका क्या क्या प्रोफाइल रहा करके शिनाख्त के उपरांत हम उसको कंफर्म करेगा।
सर, छत्तीसगढ़ पुलिस की अब तक की सबसे बड़ी सफलता है क्या?
जैसा हाल फिलहाल में माओवादियों का खिलाफ प्रभावी अभियान संचालित किए गए थे, इसमें अब तक संभवतः छत्तीसगढ़ में आ, इस प्रकार का जो उनतीस माओवादी कैडर का डेड बॉडी शायद नहीं बरामद हुआ। संभवतः ये सबसे बड़ा जो रिकवरी के दृष्टिकोण से सबसे बड़ा एक सफल अभियान के रूप में इसको देखा जा सकता है।
ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਮੋਹਾਲੀ ਤੋਂ। ਮੋਹਾਲੀ ਦੇ ਖਰੜ ਦੇ ਵਿੱਚ ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਇਸ ਅੱਗ ਦੀ ਵਜ੍ਹਾ ਦੇ ਨਾਲ ਪੰਦਰਾਂ ਏਕੜ ਤੋਂ ਵੱਧ ਖੇਤ ਅੱਗ ਦੀ ਲਪੇਟ ਦੇ ਵਿੱਚ ਆ ਗਏ ਔਰ ਦੱਸਿਆ ਜਾ ਰਿਹਾ ਕਿ ਇੱਥੇ ਕਣਕ ਦੀ ਫਸਲ ਪੱਕੀ ਖੜੀ ਸੀ, ਜਿਸ ਦਾ ਵੱਡਾ ਨੁਕਸਾਨ ਹੋਇਆ। ਅੱਗ ਦੀ ਲਪੇਟ ਦੇ ਵਿੱਚ ਆਈ ਕਣਕ ਸੜ ਕੇ ਸੁਆਹ ਹੋ ਗਈ। ਫਾਇਰ ਬ੍ਰਿਗੇਡ ਦੀ ਟੀਮ ਨੇ ਤੇ ਲੋਕਾਂ ਨੇ, ਜਿਹੜੇ ਉੱਥੇ ਸਥਾਨਕ ਲੋਕ ਨੇ, ਉਹਨਾਂ ਨੇ ਕਰੜੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ।
ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਉੱਪਰ ਨਾਲ ਹੀ ਤੁਸੀਂ ਇਹ ਵੀ ਨਿਗਾਹ ਮਾਰ ਸਕਦੇ ਹੋ ਵੀ ਹਾਈ ਵੋਲਟੇਜ ਦਾ ਜਿਹੜਾ
ਇਹ ਖਰੜ ਦਾ ਇਲਾਕਾ ਜਿੱਥੇ ਕਣਕ ਦੀ ਫਸਲ, ਜਿਹੜੇ ਖੇਤ ਨਜ਼ਰ ਆ ਰਹੇ ਨੇ ਤੁਹਾਨੂੰ, ਕਣਕ ਦੀ ਫਸਲ ਇੱਥੇ ਲਗਾਈ ਗਈ ਸੀ।
ਗੋਪਾਲ ਸਵੀਟ।
ਆਪਾਂ ਸਾਰੇ ਜਾਣਦੇ ਆ ਕਿ ਹੁਣ ਤਕਰੀਬਨ ਪੱਕ ਕੇ ਤਿਆਰ ਹੈ ਕਣਕ ਦੀ ਫਸਲ ਔਰ ਇਨਫੈਕਟ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵਾਢੀ ਵੀ ਹੁਣ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ ਤੇ ਇਸ ਵਿਚਾਲੇ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ ਹਰ ਸਾਲ, ਕਦੇ ਕਿਸੇ ਦੀ ਛੋਟੀ ਜਿਹੀ ਲਾਪਰਵਾਹੀ ਦੀ ਵਜ੍ਹਾ ਦੇ ਨਾਲ, ਕਦੇ ਕਿਸੇ ਦੀ ਸ਼ਰਾਰਤ ਦੀ ਵਜ੍ਹਾ ਦੇ ਨਾਲ ਤੇ ਕਦੀ ਟਰਾਂਸਫਾਰਮਰ ਦੇ ਵਿੱਚ ਜਾਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਹੋਈ ਸਪਾਰਕਿੰਗ ਦੀ ਵਜ੍ਹਾ ਦੇ ਨਾਲ ਖੇਤਾਂ 'ਚ ਅੱਗ ਲੱਗ ਜਾਂਦੀ ਹੈ, ਕਿਉਂਕਿ ਬਿਲਕੁਲ ਕਣਕ ਜਦੋਂ ਪੱਕ ਕੇ ਤਿਆਰ ਹੁੰਦੀ ਹੈ ਤਾਂ ਉਸ ਸਮੇਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਚੰਗਿਆੜੀ ਹੀ ਬਹੁਤ ਹੁੰਦੀ ਹੈ ਅੱਗ ਦੇ ਭਾਂਬੜ ਨੂੰ ਮਚਾਉਣ ਦੇ ਲਈ। ਤਾਂ ਉਹੀ ਨਜ਼ਰ ਆਇਆ ਔਰ ਕਰੀਬ ਕਰੀਬ ਜੋ ਜਾਣਕਾਰੀ ਹੈ ਕਿ ਪੰਦਰਾਂ ਏਕੜ ਤੋਂ ਵੱਧ ਜਿਹੜੀ ਫਸਲ ਦਾ ਨੁਕਸਾਨ ਹੋਇਆ ਹੈ।
ਪੰਦਰਾਂ ਕਿੱਲੇ ਜ਼ਮੀਨ ਹੈ ਜੀ ਇਹ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਰੀ ਹੋ ਗਿਆ ਜੀ ਟੋਟਲੀ,
ਸਾਰੇ ਹੀ ਹੋ ਗਏ ਨੁਕਸਾਨ।
ਸਾਰੀ ਉਹ ਸੜ ਗਈ ਬਾਈ, ਚੌਦਾਂ ਦੇ ਪੰਦਰਾਂ ਕਿੱਲੇ ਸਾਰੀ ਸੜ ਗਈ ਜੀ।
ਸਵੇਰੇ ਵੱਢਣੀ ਸੀ,
ਸਾਰੀ ਜਲ
ਕੋਈ ਨਹੀਂ ਆ ਆ ਬਚਿਆ ਮਾੜਾ ਜਿਹਾ, ਕਿਆ ਕਹਿੰਦੇ, ਅੱਧਾ ਕਿੱਲਾ
ਸਵੇਰੇ ਵੱਢਣੀ ਸੀ, ਦਸ ਵਜੇ ਦਾ ਟਾਈਮ ਸੀ।
ਬਚਿਆ ਹੀ ਕੁਝ ਨਹੀਂ ਜੀ ਹੈ।
ਵੀ ਨਹੀਂ ਹੈਗਾ।
ਹਾਂ
ਇਹ ਫਾਇਰ ਬ੍ਰਿਗੇਡ ਵਾਲਿਆਂ ਨੂੰ ਚਾਲੀ ਮਿੰਟ ਤੋਂ ਵੀ ਉੱਪਰ ਹੋ ਗਿਆ ਟਾਈਮ, ਹਾਲੇ ਤੱਕ ਫਾਇਰ ਬ੍ਰਿਗੇਡ ਨਹੀਂ ਆਈ।
ਖਰੜ ਤੋਂ ਬਾਈ ਤਿੰਨ ਮਿੰਟ ਦਾ ਰਸਤਾ ਹੈ ਜੀ ਖਰੜ ਤੋਂ ਉਰੇ ਆਉਣ ਦਾ ਜੀ, ਠੀਕ
ਕੀ ਹੈ ਹੁਣ
ਹਾਂਜੀ।
ਹੈ ਨਾ?
ਆਈ ਆ ਜਾਂ ਮਾੜਾ ਜਿਹਾ ਅੱਧਾ ਕਿਲੋ ਦਾਣੇ ਵੀ ਨਹੀਂ ਹੈਗੇ ਜਿਹੜੇ ਹੁਣ ਪਾ ਉਹ ਹੈ।
ਕੋਈ ਕਹਿੰਦਾ ਜਾਮ ਲੱਗ ਗਿਆ, ਕੋਈ ਕੁਛ ਕਹਿੰਦਾ ਜੀ। ਸਾਰੀ ਕਣਕ ਸੜ ਕੇ ਸੁਆਹ ਹੋ ਗਈ ਜੀ।
ਟੋਟਲ ਟੋਟਲ ਬਾਈ ਜੀ
ਮਾੜੀ ਜੀ ਵੀ ਨਹੀਂ ਬਚੀ ਆ, ਮਾੜੀ ਜੀ ਵੀ ਨਹੀਂ ਬਚੀ ਆ।
ਹਾਂਜੀ, ਪੰਦਰਾਂ ਕਿੱਲੇ ਸੀ।
ਟੋਟਲ ਕਿੰਨੇ ਕਿੱਲੇ ਸੀਗੇ? ਕਿੰਨੀ ਕੁ ਦੇਰ ਪਹਿਲਾਂ ਪਤਾ ਲੱਗਿਆ ਇੱਥੋਂ ਦਾ?
ਮੈਨੂੰ ਪੱਚੀ ਮਿੰਟ ਪਹਿਲਾਂ ਪਤਾ ਲੱਗਿਆ ਜੀ ਉੱਥੋਂ। ਮੈਨੂੰ ਐਕਚੁਅਲੀ ਮੈਂ ਆਪਣੇ ਫਾਰਮ ਤੇ ਸੀਗਾ ਤੇ ਮੈਨੂੰ ਹੈਪੀ ਦਾ ਫੋਨ ਆਇਆ ਇੱਦਾਂ ਕਰਕੇ, ਮੈਂ ਕਿਹਾ ਮੈਂ ਹੁਣੇ ਆ ਰਿਹਾ। ਉਸ ਤੋਂ ਬਾਅਦ ਫਿਰ ਸਾਨੂੰ ਕਨਫਿਊਜ਼ਨ ਹੋ ਗਿਆ ਤੇ ਅਸੀਂ ਥੋੜ੍ਹਾ ਬਲੌਂਗੀ ਵੀ ਤੋਂ ਯੂ ਟਰਨ ਲੈ ਕੇ ਆਏ ਹਾਂ। ਇੱਥੇ ਇੱਧਰ ਜਾਮ ਬੜਾ ਲੱਗਿਆ ਹੋਇਆ ਸੀ। ਬੜਾ ਅਫਸੋਸ ਹੈ ਕਿ ਛੋਟਾ ਵੀ ਸੰਦੀਪ ਦਾਉ ਮੇਰੇ ਹਲਕੇ ਦੇ ਰਹਿਣ ਵਾਲੇ ਨੇ ਕਿ ਇਹਨਾਂ ਦਾ ਬਹੁਤ ਵੱਡਾ ਲਾਸ ਹੈ। ਇਹਦੀ ਚਾਹੀਦਾ ਇਹਦੀ ਭਰਪਾਈ ਤਾਂ ਕੋਈ ਹੋ ਨਹੀਂ ਸਕਦੀ, ਪਰ ਸਰਕਾਰ ਨੂੰ ਮੁੱਢਲੇ ਆਧਾਰ 'ਤੇ ਪਹਿਲੀ ਗੱਲ ਤਾਂ ਇਹਦੀ ਗਿਰਦਾਵਰੀ ਕਰਾ ਕੇ ਜਿੰਨਾ ਇਹਦਾ ਨੁਕਸਾਨ ਹੋਇਆ ਉਹਦਾ ਕਲੇਮ ਜ਼ਰੂਰ ਦਿੱਤਾ ਜਾਵੇ, ਕਿਉਂਕਿ ਅੱਜ ਦੇ ਹਾਲਾਤ ਦੇ ਵਿੱਚ ਕਿਸਾਨ ਨੇ ਬੜੀ ਮਿਹਨਤ ਦੇ ਨਾਲ ਛੇ ਮਹੀਨਿਆਂ ਦੀ ਫਸਲ ਆਪਣੀ ਤਿਆਰ ਕੀਤੀ ਹੈ, ਪਰ ਅੱਜ ਜਦੋਂ ਇੱਕ ਤਰ੍ਹਾਂ ਸਾਨੂੰ ਗੜੇ ਪੈਣ ਵਾਲੀ ਗੱਲ ਹੈ ਕਿ ਅੱਗ ਲਾ ਕੇ ਸਭ ਕੁਛ ਗੜੇ ਪੈਣ ਸਿਰਫ ਕੁਛ ਨਾ ਕੁਛ ਬਚ ਜਾਂਦਾ, ਪਰ ਇਹਦਾ ਸਭ ਕੁਛ ਸੜ ਹੀ ਗਿਆ ਨਾ, ਤੇ ਇਹਦਾ ਬਹੁਤ ਵੱਡਾ ਨੁਕਸਾਨ ਹੈ। ਨੁਕਸਾਨ ਦੀ ਭਰਪਾਈ ਹੋਣੀ ਬਹੁਤ ਜ਼ਰੂਰੀ ਹੈ।
सर ये ना दाऊ साहब का जो पेट्रोल पंप है के एफ सी गोपालवाड़ा ब्लॉक है, वहाँ पर ना सर पच्चीस एकड़ ज़मीन है यहाँ पे किसान की, उसमें से सोलह सतारह एकड़ ज़मीन में कनक जो है ना वो सारी की सारी आग लग के ख़त्म हो गई है। तो मैं मैं यहाँ पे साइड पे पहुँचा था, मैं कहा आपके ध्यान में ले आऊँ, किसी की सर ड्यूटी लगा दें कि अगर कोई सरकार का कोई सिस्टम है या कोई मुआवजे वगैरह का उसको देख रेख कर लें, है ना जी। मैं सर मैं मैं किसान जो हमारे साथी हैं जिनका यहाँ पे नुकसान हुआ उनका नंबर और नाम आपको डिटेल व्हाट्सएप कर रहा हूँ। मेरे को भी मेरी भी जहाँ पे ज़रूरत होगी मैं टेक कर लूँगा। धन्यवाद।
ਉਹ ਗੁਰਵਿੰਦਰ, ਤੂੰ ਦੇ ਦੇ ਆਪਣਾ ਨੰਬਰ ਡੈਡੀ ਦਾ,
ਦੀਪਾਂਕਰ ਗੁ ਦੀਪ ਦੀਪਾਂਕਰ ਗੁਪਤਾ ਜੀ ਐਸਡੀਐਮ ਨੇ ਆਪਣੇ, ਉਹ ਕਹਿੰਦੇ ਮੈਨੂੰ ਹੁਣੇ
ਕੀ ਕਹਿੰਦੇ ਸਰ, ਉਹਨਾਂ ਨੂੰ ਪਤਾ ਇਸ ਗੱਲ ਦਾ?
ਡਿਟੇਲ ਸੈਂਡ ਕਰ।
ਕਹਿੰਦੇ ਮੈਂ ਆਪਣੇ ਐਸਡੀਐਮ ਨੂੰ ਭੇਜਦਾ, ਤਹਿਸੀਲਦਾਰ ਨੂੰ ਭੇਜਦਾ।
ਨਹੀਂ, ਫਿਲਹਾਲ ਕੀ ਕਹਿ ਰਹੇ ਵੀ ਮੈਨੂੰ ਪਤਾ ਹੀ ਨਹੀਂ ਹਾਲੇ ਤੱਕ।
ਉਹ ਨਹੀਂ, ਉਹਨਾਂ ਨੂੰ ਸ਼ਾਇਦ ਮੇਰੇ ਖਿਆਲ ਨਾਲ ਨਹੀਂ ਨੋਟਿਸ ਹੈਗਾ, ਕਿਉਂਕਿ ਦੇਖੋ ਫਾਇਰ ਡਿਪਾਰਟਮੈਂਟ ਨੇ ਅੱਗ ਲੱਗੀ ਹੈ ਤੇ ਇਹਨਾਂ ਦੀ ਡਿਊਟੀ ਹੈ, ਇਹਨਾਂ ਨੇ ਅੱਗੇ ਇਤਲਾਹ ਕਰਨਾ। ਸਰ ਸਰਕਾਰ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਪਰ ਸਾਡੀ ਡਿਊਟੀ ਹੈ, ਆਪਾਂ ਧਿਆਨ 'ਚ ਲੈ ਕੇ ਆਏ ਹਾਂ।
ਤਾਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਇਸ ਫਸਲ ਦਾ। ਇਸ ਸਭ ਦੇ ਵਿਚਾਲੇ ਅੱਗੇ ਵਧਦੇ ਹਾਂ ਤੇ ਹੁਣ ਗੱਲ ਕਿਸਾਨਾਂ ਦੀ ਕਰਾਂਗੇ ਜੋ ਧਰਨੇ ਪ੍ਰਦਰਸ਼ਨ ਦੇ ਉੱਤੇ ਕਰੀਬ ਦੋ ਮਹੀਨਿਆਂ ਤੋਂ ਬੈਠੇ ਹੋਏ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ। ਤੇ ਕਿਸਾਨਾਂ ਦੇ ਵੱਲੋਂ ਅੱਜ ਤੋਂ ਸ਼ੰਭੂ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਪੱਕੇ ਧਰਨੇ ਦਾ ਐਲਾਨ ਕਰ ਦਿੱਤਾ ਗਿਆ। ਰੇਲਵੇ ਟਰੈਕ ਨੂੰ ਪੱਕੇ ਤੌਰ ਤੇ ਜਾਮ ਕਰਨ ਦਾ ਐਲਾਨ ਕੀਤਾ ਗਿਆ। ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਤੇਰਾਂ ਫਰਵਰੀ ਤੋਂ ਚੱਲ ਰਿਹਾ ਹੈ। ਫਰਵਰੀ ਪੂਰਾ ਲੰਘ ਗਿਆ, ਉਸ ਤੋਂ ਬਾਅਦ ਮਾਰਚ ਪੂਰਾ ਲੰਘ ਗਿਆ ਤੇ ਹੁਣ ਤੁਸੀਂ ਦੇਖੋ ਸੋਲਾਂ ਸਤਾਰਾਂ ਦਿਨ ਆਲਰੇਡੀ ਜਿਹੜੇ ਅਪ੍ਰੈਲ ਦੇ ਵੀ ਲੰਘ ਚੁੱਕੇ ਨੇ। ਤਾਂ ਕਰੀਬ ਕਰੀਬ ਤਿੰਨ ਮਹੀਨਿਆਂ ਦਾ ਸਮਾਂ ਹੁਣ ਹੋਣ ਨੂੰ ਹੈ। ਔਰ ਇਸ ਧਰਨੇ ਪ੍ਰਦਰਸ਼ਨ ਦੇ ਵਿਚਾਲੇ ਕਿਉਂਕਿ ਦੇਸ਼ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਹੋਇਆ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਐਮਐਸਪੀ ਦੇ ਉੱਤੇ ਲੀਗਲ ਗਾਰੰਟੀ ਦਿੱਤੀ ਜਾਵੇ, ਕਿਸਾਨਾਂ ਦੇ ਕਰਜ਼ ਨੂੰ ਮਾਫ ਕੀਤਾ ਜਾਵੇ, ਹੋਰ ਕਈ ਮੰਗਾਂ ਹੈਗੀਆਂ ਨੇ।
ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਫਿਰ ਰਾਹ ਦੇ ਵਿੱਚ ਹੀ ਹਰਿਆਣਾ ਪ੍ਰਸ਼ਾਸਨ ਨੇ ਰੋਕਿਆ। ਸ਼ੰਭੂ ਤੇ ਖਨੌਰੀ ਬਾਰਡਰ ਤੇ ਜ਼ਬਰਦਸਤ ਟੀਅਰ ਗੈਸ ਵੀ ਉਸ ਸਮੇਂ ਚਲਾਈ ਗਈ ਸੀ, ਕਿਸਾਨ ਦੀ ਖਨੌਰੀ ਬਾਰਡਰ ਤੇ ਮੌਤ ਹੋ ਗਈ। ਪਰ ਇਸ ਸਭ ਦੇ ਵਿਚਾਲੇ ਹੁਣ ਕਿਸਾਨਾਂ ਨੇ ਰੇਲਵੇ ਟਰੈਕ ਦਾ ਵੀ ਰੁਖ ਕਰ ਲਿਆ, ਕਿਉਂਕਿ ਹੁਣ ਤੱਕ ਰੇਲਵੇ ਦੀ ਜਿਹੜੀ ਆਵਾਜਾਈ ਹੈ ਤਾਂ ਉਹ ਬਿਲਕੁਲ ਪੂਰੇ ਤਰੀਕੇ ਨਾਲ ਜਾਰੀ ਸੀ, ਉੱਥੇ ਕੋਈ ਦਿੱਕਤ ਨਹੀਂ ਸੀ। ਪਰ ਹੁਣ ਰੇਲਵੇ ਟਰੈਕ ਨੂੰ ਵੀ ਪੱਕੇ ਤੌਰ ਦੇ ਉੱਤੇ ਜਾਮ ਕਰਨ ਦਾ ਐਲਾਨ ਕਰ ਦਿੱਤਾ ਗਿਆ। ਸ਼ੰਭੂ ਤੇ ਖਨੌਰੀ ਦੇ ਵਿੱਚ ਕਾਬਲੇ ਗੌਰ ਹੈ, ਜਿੱਥੇ ਸ਼ੰਭੂ ਦੇ ਵਿੱਚ ਧਰਨਾ ਪ੍ਰਦਰਸ਼ਨ ਹੈ, ਉੱਥੋਂ ਸੌ ਦੋ ਸੌ ਮੀਟਰ ਹੀ ਬਿਲਕੁਲ ਨਾਲ ਜਿਹੜਾ ਰੇਲਵੇ ਟਰੈਕ ਹੈ ਉੱਥੇ ਨੂੰ ਪੱਕਾ ਧਰਨਾ ਕਿਸਾਨ ਲਗਾ ਦੇਣਗੇ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਕਤਾਂ ਜਿਹੜੇ ਰੇਲਵੇ ਦੇ ਜ਼ਰੀਏ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਵੀ ਆ ਸਕਦੀਆਂ ਨੇ। ਅੱਗੇ ਵਧਦੇ ਹਾਂ ਤੇ ਹੁਣ ਗੱਲ ਸਿਆਸਤ ਦੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਟਿਕਟਾਂ ਦਾ ਐਲਾਨ ਇੱਕ ਇੱਕ ਕਰਕੇ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਚਾਰ ਹੋਰ ਉਮੀਦਵਾਰਾਂ ਦਾ ਐਲਾਨ ਕੀਤਾ, ਜਿਨ੍ਹਾਂ ਦੇ ਵਿੱਚੋਂ ਤਿੰਨ ਮੌਜੂਦਾ ਵਿਧਾਇਕਾਂ ਦੇ ਉੱਤੇ ਦਾਅ ਖੇਡਿਆ ਗਿਆ ਤੇ ਅਕਾਲੀ ਦਲ ਨੂੰ ਅਲਵਿਦਾ ਕਹਿਣ ਵਾਲੇ ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਤੇ ਇਸ ਦੇ ਨਾਲ ਹੀ ਆਪ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਪਿਕਚਰ ਪੰਜਾਬ ਦੇ ਵਿੱਚ ਕਲੀਅਰ ਹੋ ਚੁੱਕੀ ਹੈ।
ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਚਾਰ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਨਾਲ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪਿਕਚਰ ਪੂਰੀ ਸਾਫ਼ ਹੋ ਗਈ ਹੈ। ਆਪ ਨੇ ਤੀਜੀ ਲਿਸਟ ਦੇ ਵਿੱਚ ਜਿੱਥੇ ਤਿੰਨ ਮੌਜੂਦਾ ਵਿਧਾਇਕਾਂ ਤੇ ਦਾਅ ਖੇਡਿਆ, ਉੱਥੇ ਅਕਾਲੀ ਦਲ ਤੋਂ ਆਏ ਆਗੂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ। ਆਮ ਆਦਮੀ ਪਾਰਟੀ ਨੇ ਸ਼ੈਰੀ ਕਲਸੀ ਨੂੰ ਗੁਰਦਾਸਪੁਰ ਤੋਂ ਟਿਕਟ ਦਿੱਤੀ ਹੈ, ਜੋ ਕਿ ਬਟਾਲਾ ਤੋਂ ਮੌਜੂਦਾ ਵਿਧਾਇਕ ਨੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਪਹਿਲੀ ਵਾਰ ਜਿੱਤ ਕੇ ਵਿਧਾਨ ਸਭਾ ਪਹੁੰਚੇ ਸਨ। ਜਲੰਧਰ ਤੋਂ ਪਵਨ ਕੁਮਾਰ ਟੀਨੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਟੀਨੂ ਜੋ ਕੁਝ ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ। ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਉਮੀਦਵਾਰ ਐਲਾਨਿਆ, ਜੋ ਲੁਧਿਆਣਾ ਸੈਂਟਰਲ ਤੋਂ ਮੌਜੂਦਾ ਵਿਧਾਇਕ ਨੇ। ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਟਿਕਟ ਦਿੱਤੀ ਗਈ ਹੈ। ਕਾਕਾ ਬਰਾੜ ਮੁਕਤਸਰ ਤੋਂ ਆਪ ਦੇ ਮੌਜੂਦਾ ਵਿਧਾਇਕ ਨੇ।
ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ ਦਾ, ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਵਾਕਿਆ ਹੀ, ਮੇਰੇ ਕੋਲ ਸ਼ਬਦ ਨਹੀਂ, ਮੈਂ ਉਹਨਾਂ ਦਾ ਦੇਣਦਾਰ ਹਾਂ, ਕਰਜ਼ਾਈ ਹਾਂ ਕਿ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਲਾਈ। ਮੈਂ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਮੈਂ ਪਿਛਲੇ ਵੀਹ ਪੱਚੀ ਸਾਲ ਲੋਕਾਂ ਦੀ ਸੇਵਾ 'ਚ ਲਗਾਇਆ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਕਿਸਾਨ ਹੋਣ, ਚਾਹੇ ਨੌਜਵਾਨ ਹੋਣ, ਖਿਡਾਰੀ ਹੋਣ।
ਇੱਕ ਹੱਬ ਆ, ਪੰਜਾਬ ਦਾ ਹੱਬ ਆ ਲੁਧਿਆਣਾ। ਕਾਫੀ ਸਮਿਆਂ ਤੋਂ, ਪਿਛਲੇ ਦਸ ਪੰਦਰਾਂ ਸਾਲਾਂ ਤੋਂ ਲੁਧਿਆਣੇ ਦੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇਸ ਕਰਕੇ ਲੁਧਿਆਣੇ ਦਾ, ਅਗਰ ਲੁਧਿਆਣਾ ਖੁਸ਼ਹਾਲ ਹੁੰਦਾ ਤਾਂ ਪੰਜਾਬ ਖੁਸ਼ਹਾਲ ਹੁੰਦਾ।
ਕਿ ਜਿਹੜੇ ਮੁੱਦੇ ਹੈ, ਸੇਮ ਮੁੱਦੇ ਆ ਪੰਜਾਬ ਦੇ, ਸਾਰੇ ਮੁੱਦਿਆਂ ਦੇ ਉੱਤੇ ਅਸੀਂ ਜਾ ਲੈ ਕੇ ਜਾਵਾਂਗੇ। ਸਾਡੀ ਪਹਿਲੀ ਸਰਕਾਰ ਹੈ ਜਿਹਨੇ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਤਰਤਾਲੀ ਹਜ਼ਾਰ ਦੇ ਅੰਦਰ ਬਾਹਰ ਨੌਕਰੀਆਂ ਜਿਹੜੀਆਂ ਦਿੱਤੀਆਂ ਔਰ ਕਿਸੇ ਵੀ ਨੌਕਰੀ ਦੇ ਵਿੱਚ ਇੱਕ ਵੀ ਰੁਪਈਏ ਦੀ ਰਿਸ਼ਵਤ ਨਹੀਂ ਚੱਲੀ।
ਸੋ ਆਮ ਆਦਮੀ ਪਾਰਟੀ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਇੱਕ ਵਾਰ ਤੁਹਾਨੂੰ ਸਾਰੇ ਉਮੀਦਵਾਰਾਂ ਤੋਂ ਵੀ ਵਾਕਿਫ ਕਰਵਾ ਦਿੰਦੇ ਹਾਂ। ਅੰਮ੍ਰਿਤਸਰ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਨੇ। ਸੰਗਰੂਰ ਤੋਂ ਮੰਤਰੀ ਮੀਤ ਹੇਰ ਆਪ ਉਮੀਦਵਾਰ ਨੇ। ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਚੋਣ ਮੈਦਾਨ ਵਿੱਚ ਨੇ। ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਕਿਸਮਤ ਅਜਮਾ ਰਹੇ ਨੇ। ਫਰੀਦਕੋਟ ਤੋਂ ਪੰਜਾਬੀ ਗਾਇਕ ਤੇ ਅਦਾਕਾਰ ਕਰਮਜੀਤ ਅਨਮੋਲ ਚੋਣ ਮੈਦਾਨ ਵਿੱਚ ਨੇ। ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਕੰਗ, ਜਲੰਧਰ ਤੋਂ ਪਵਨ ਕੁਮਾਰ ਟੀਨੂ, ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ ਬਰਾੜ, ਗੁਰਦਾਸਪੁਰ ਤੋਂ ਸ਼ੈਰੀ ਕਲਸੀ ਤੇ ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਕੁੱਲ ਮਿਲਾ ਕੇ ਆਪ ਨੇ ਤੇਰਾਂ ਦੇ ਵਿੱਚੋਂ ਪੰਜ ਮੰਤਰੀ ਤੇ ਤਿੰਨ ਮੌਜੂਦਾ ਵਿਧਾਇਕਾਂ ਤੇ ਦਾਅ ਖੇਡਿਆ ਤੇ ਸਾਰੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਆਖਰਕਾਰ ਚਾਰ ਜੂਨ ਨੂੰ ਹੋਵੇਗਾ। Bureau report, news eighteen Punjab.
Aam Aadmi Party ਨੇ ਚਾਰ ਉਮੀਦਵਾਰਾਂ ਦਾ ਐਲਾਨ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਪਿਕਚਰ ਕਲੀਅਰ ਕਰ ਦਿੱਤੀ, ਤਾਂ ਦੂਜੇ ਪਾਸੇ ਬੀਜੇਪੀ ਨੇ ਵੀ ਆਪਣੇ ਤਿੰਨ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਬੀਜੇਪੀ ਹੁਣ ਤੱਕ ਪੰਜਾਬ ਦੇ ਵਿੱਚ ਤੇਰਾਂ ਦੇ ਵਿੱਚੋਂ ਨੌਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰ ਚੁੱਕੀ ਹੈ। ਜਿਹੜੀ ਦੂਜੀ ਲਿਸਟ ਜਾਰੀ ਕੀਤੀ ਗਈ ਉਸ ਦੇ ਵਿੱਚ ਤਿੰਨ ਉਮੀਦਵਾਰ ਸਨ, ਜਿਸ 'ਚ ਬਠਿੰਡਾ ਤੋਂ ਪਰਮਪਾਲ ਕੌਰ ਦੇ ਨਾਮ ਦੇ ਉੱਤੇ ਮੋਹਰ ਲਗਾਈ, ਹੁਸ਼ਿਆਰਪੁਰ ਤੋਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਹੈ।
ਬੀਜੇਪੀ ਨੇ ਪੰਜਾਬ ਦੇ ਲਈ ਤਿੰਨ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਨਾਲ ਹੀ ਨੌਂ ਸੀਟਾਂ ਤੇ ਪਿਕਚਰ ਸਪਸ਼ਟ ਹੋ ਗਈ ਹੈ। ਹਾਲ ਹੀ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਾਬਕਾ ਆਈਏਐਸ ਤੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਹੈ। ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਬੀਜੇਪੀ ਉਮੀਦਵਾਰ ਹੋਣਗੇ।
ਜੀ ਵਿਕਾਸ ਦਾ ਮੁੱਦਾ ਰਹੂਗਾ, ਜਿਹੜਾ ਕਿ ਸਾਰੇ ਦੇਸ਼ ਦਾ ਮੁੱਦਾ ਹੈਗਾ। ਸਾਰੇ ਦੇਸ਼ ਦੇ ਵਿੱਚ ਹੀ ਹੁਣ ਮੋਦੀ ਸਾਹਿਬ ਦੀ ਲਹਿਰ ਚੱਲੀ ਹੋਈ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਬੀਜੇਪੀ ਨੂੰ ਲਾਈਕ ਕਰ ਰਹੇ ਹੈ ਤੇ ਇਹੀ ਵਿਕਾਸ ਦਾ ਹੀ ਸਭ ਤੋਂ ਵੱਡਾ ਮੁੱਦਾ ਹੈ ਜੀ। ਬਹੁਤ ਵੱਡੀ ਮਾਰਜਨ ਨਾਲ ਜਿੱਤਾਂਗੇ ਜੀ। ਵੱਡੀ ਪਰਸੈਂਟੇਜ ਬੀਜੇਪੀ ਇਕੱਲੀ ਲੈ ਕੇ ਜਾਊਗੀ, ਬਾਕੀ ਦੀਆਂ ਵੋਟਾਂ ਆਪਸ 'ਚ ਵੰਡ ਲੈਣਗੇ ਜੀ। ਕੋਈ Challenge ਨਹੀਂ ਹੈਗਾ ਮੈਨੂੰ।
हम पार्टी हाईकमान का बहुत बहुत धन्यवाद करते हैं जो उन्होंने हमारे परिवार पे विश्वास जताया है और टिकट दी है, और हम पार्टी की नीतियों को लेके आगे काम करेंगे और ये सीट जीत के पार्टी की झोली में डालेंगे।
ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਵੀ ਟਿਕਟ ਦੇ ਦਾਅਵੇਦਾਰ ਮੰਨੇ ਜਾ ਰਹੇ ਸਨ, ਤਾਂ ਜਦੋਂ ਮੁੜ ਟਿਕਟ ਨਾ ਮਿਲੀ ਤਾਂ ਆਪਣੀਆਂ ਭਾਵਨਾਵਾਂ ਨੂੰ ਟਵੀਟ ਦੇ ਜ਼ਰੀਏ ਬਿਆਨ ਕੀਤਾ। ਸਾਂਪਲਾ ਨੇ ਲਿਖਿਆ ਕਿ ਜਦੋਂ ਇੱਕ ਰਾਹ ਬੰਦ ਹੋਵੇ ਤਾਂ ਭਗਵਾਨ ਕਈ ਰਸਤੇ ਖੋਲ੍ਹ ਦਿੰਦਾ ਹੈ। ਮੇਰੇ ਲਈ ਵੀ ਭਗਵਾਨ ਨੇ ਕੋਈ ਰਸਤਾ ਜ਼ਰੂਰ ਨਿਰਧਾਰਤ ਕੀਤਾ ਹੋਵੇਗਾ। ਮੇਰਾ ਸਾਥ ਦੇਣ ਵਾਲੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇਸ ਟਵੀਟ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਿਰ ਵਿਜੇ ਸਾਂਪਲਾ ਕੀ ਕਹਿਣਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ ਬੀਜੇਪੀ ਨੇ ਹੁਣ ਤੱਕ ਤੇਰਾਂ ਦੇ ਵਿੱਚੋਂ ਨੌ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਇੱਕ ਵਾਰ ਹੁਣ ਤੱਕ ਐਲਾਨੇ ਉਮੀਦਵਾਰਾਂ ਤੇ ਨਜ਼ਰ ਮਾਰ ਲੈਂਦੇ ਹਾਂ। ਬਠਿੰਡਾ ਤੋਂ ਪਰਮਪਾਲ ਕੌਰ, ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼, ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ, ਲੁਧਿਆਣਾ ਤੋਂ ਰਵਨੀਤ ਬਿੱਟੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਸ ਤੋਂ ਇਲਾਵਾ ਫਰੀਦਕੋਟ ਤੋਂ ਹੰਸਰਾਜ ਹੰਸ, ਜਲੰਧਰ ਤੋਂ ਸੁਸ਼ੀਲ ਰਿੰਕੂ, ਪਟਿਆਲਾ ਤੋਂ ਪਰਨੀਤ ਕੌਰ, ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਤੇ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਤੇ ਦਾਅ ਖੇਡਿਆ। ਬੀਜੇਪੀ ਵੱਲੋਂ ਫਿਲਹਾਲ ਚਾਰ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਹੈ, ਜਿਨ੍ਹਾਂ ਦੇ ਵਿੱਚ ਸੰਗਰੂਰ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਫਿਰੋਜ਼ਪੁਰ ਸੀਟ ਸ਼ਾਮਲ ਹੈ। Bureau report, news eighteen Punjab.
ਗੱਲ ਜਦੋਂ ਟਿਕਟ ਦੀ ਹੁੰਦੀ ਹੈ ਤਾਂ ਫਿਰ ਨਾਰਾਜ਼ਗੀ ਵੀ ਵੇਖਣ ਨੂੰ ਮਿਲਦੀ ਹੈ। ਉਹੀ ਕੁਝ ਹੋਇਆ ਜਦੋਂ ਕਾਂਗਰਸ ਤੇ ਬੀਜੇਪੀ ਦੇ ਆਗੂਆਂ ਦੀ ਨਾਰਾਜ਼ਗੀ ਵੇਖਣ ਨੂੰ ਮਿਲੀ। ਟਿਕਟ ਨਾ ਮਿਲਣ ਤੋਂ ਬਾਅਦ ਨਾਰਾਜ਼ਗੀਆਂ ਦਾ ਦੌਰ ਜਾਰੀ ਹੈ। ਦਲਬੀਰ ਗੋਲਡੀ ਅਤੇ ਵਿਜੇ ਸਾਂਪਲਾ ਨੇ ਨਾਰਾਜ਼ਗੀ ਖੁੱਲ੍ਹ ਕੇ ਜ਼ਾਹਰ ਕੀਤੀ।
ਸਿਆਸੀ ਪਾਰਟੀਆਂ ਟਿਕਟਾਂ ਨੂੰ ਲੈ ਕੇ ਆਪਣੇ ਪੱਤੇ ਖੋਲ ਰਹੀਆਂ ਨੇ, ਤਾਂ ਟਿਕਟ ਕੱਟਣ ਵਾਲੇ ਆਗੂਆਂ ਦੀ ਨਾਰਾਜ਼ਗੀ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਕਾਂਗਰਸ ਤੇ ਬੀਜੇਪੀ ਦੀ ਲਿਸਟ ਆਈ ਤਾਂ ਨਾਰਾਜ਼ਗੀ ਵਾਲੀਆਂ ਖਬਰਾਂ ਵੀ ਲੈ ਕੇ ਆਈ। ਸੁਖਪਾਲ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਮਿਲਣ ਤੇ ਦਲਵੀਰ ਗੋਲਡੀ ਨਾਰਾਜ਼ ਨੇ ਤੇ ਹੁਸ਼ਿਆਰਪੁਰ ਤੋਂ ਬੀਜੇਪੀ ਵੱਲੋਂ ਸੋਮ ਪ੍ਰਕਾਸ਼ ਦੀ ਪਤਨੀ ਨੂੰ ਟਿਕਟ ਮਿਲਣ ਤੇ ਵਿਜੇ ਸਾਂਪਲਾ ਦਾ ਦਰਦ ਛਲਕਿਆ। ਦਲਵੀਰ ਗੋਲਡੀ ਨੇ ਤਾਂ ਸਿੱਧਾ ਕਾਂਗਰਸ ਹਾਈਕਮਾਨ ਨੂੰ ਸਵਾਲ ਕਰ ਦਿੱਤਾ ਕਿ ਦੱਸੋ ਵੱਡਾ ਤੇ ਛੋਟਾ ਲੀਡਰ ਕੌਣ ਹੁੰਦਾ ਹੈ, ਤੇ ਜ਼ਿਕਰ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣ ਤੇ ਸੰਗਰੂਰ ਦੀ ਜ਼ਿਮਨੀ ਚੋਣ ਦਾ ਵੀ ਕਰ ਦਿੱਤਾ।
ਦੋ ਹਜ਼ਾਰ ਉੱਨੀ ਦੀ ਜਿਹੜੀ ਲੋਕ ਸਭਾ ਦੀ ਚੋਣ ਆਈ, ਜਿਹਦੇ 'ਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ, ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ ਕਿ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ, ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ। ਤੇ ਇੱਕ ਗੱਲ ਮੈਂ ਹੋਰ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ? ਜਦੋਂ ਦੋ ਹਜ਼ਾਰ ਬਾਈ ਦੀ ਜਿਮਣੀ ਚੋਣ, ਲੋਕ ਸਭਾ ਜਿਮਣੀ ਚੋਣ ਆਈ, ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ?
ਉਧਰ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਦੋ ਹਜ਼ਾਰ ਉੱਨੀ ਦੀ ਤਰ੍ਹਾਂ ਹੀ ਟਵੀਟ ਦੇ ਜ਼ਰੀਏ ਆਪਣਾ ਦਰਦ ਬਿਆਨ ਕਰ ਰਹੇ ਨੇ। ਸਾਂਪਲਾ ਨੇ ਟਵੀਟ ਕਰਦੇ ਲਿਖਿਆ ਕਿ ਇੱਕ ਰਾਹ ਬੰਦ ਹੁੰਦਾ ਹੈ ਤਾਂ ਭਗਵਾਨ ਹੋਰ ਕਈ ਰਸਤੇ ਖੋਲ੍ਹ ਦਿੰਦਾ ਹੈ। ਮੇਰੇ ਲਈ ਵੀ ਭਗਵਾਨ ਨੇ ਕੋਈ ਰਾਹ ਜ਼ਰੂਰ ਨਿਰਧਾਰਤ ਕੀਤਾ ਹੋਵੇਗਾ। ਮੇਰਾ ਸਾਥ ਦੇਣ ਵਾਲੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਹਾਲਾਂਕਿ ਇਸ ਟਵੀਟ ਦੇ ਬਾਅਦ ਸਾਂਪਲਾ ਦਾ ਇੱਕ ਹੋਰ ਟਵੀਟ ਆਇਆ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਹਮਨੇ ਤਾਂ ਆਪਣਾ ਖੂਨ ਪਸੀਨਾ ਬਹਾ ਦਿਆ, ਅਬ ਬਾਰਿਸ਼ें ਲਿਖੇਂਗੀ ਮੁਕੱਦਰ ਜ਼ਮੀਨ ਕਾ। ਨਾਰਾਜ਼ਗੀਆਂ ਦਾ ਦੌਰ ਤਾਂ ਜਾਰੀ ਹੈ, ਪਰ ਵੇਖਣਾ ਹੋਵੇਗਾ ਕਿ ਗੋਲਡੀ ਤੇ ਸਾਂਪਲਾ ਦੀ ਨਾਰਾਜ਼ਗੀ ਸਿਰਫ ਬਿਆਨਾਂ ਤੇ ਟਵੀਟ ਤੱਕ ਹੀ ਸੀਮਤ ਰਹਿੰਦੀ ਹੈ ਜਾਂ ਫਿਰ ਪਿਕਚਰ ਅਜੇ ਵੀ ਬਾਕੀ ਹੈ। Bureau report, news eighteen Punjab.
ਤੇ ਜਾਣਕਾਰੀ ਇਹ ਵੀ ਹੈ ਕਿ ਦਲਵੀਰ ਗੋਲਡੀ ਦੇ ਕੋਲ ਕਾਂਗਰਸ ਦੇ ਸੀਨੀਅਰ ਲੀਡਰ ਵੀ ਪਹੁੰਚ ਰਹੇ ਨੇ। ਹੋ ਸਕਦਾ ਕਿ ਅੱਜ ਮੁਲਾਕਾਤ ਹੋਵੇ। ਇਸ ਕਰਕੇ ਇਸ ਫੇਸਬੁੱਕ ਲਾਈਵ ਤੋਂ ਬਾਅਦ ਦਲਵੀਰ ਗੋਲਡੀ ਦਾ ਬਿਆਨ ਕੋਈ ਸਾਹਮਣੇ ਨਹੀਂ ਆਇਆ। ਅੱਗੇ ਵਧਦੇ ਹਾਂ, ਹੁਣ ਗੱਲ ਚੋਣ ਕਮਿਸ਼ਨ ਦੀ। ਚੋਣ ਕਮਿਸ਼ਨ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ। ਚੋਣ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ media social media account X ਦੇ ਵੱਲੋਂ ਐਕਸ਼ਨ ਕੀਤਾ ਗਿਆ। ਐਕਸ ਨੇ ਕਈ ਲੀਡਰਸ ਦੇ ਉੱਤੇ ਸਿਆਸੀ ਦਲਾਂ ਦੀ ਪੋਸਟਾਂ ਨੂੰ ਹਟਾ ਦਿੱਤਾ ਹੈ। ਕਈ ਜਿਹੜੇ ਪੋਲੀਟੀਕਲ ਲੀਡਰਸ ਨੇ, ਉਹਨਾਂ ਨੇ ਪੋਸਟਾਂ ਪਾਈਆਂ ਹੋਈਆਂ ਸੀ, ਉਹ ਹਟਾ ਦਿੱਤੀਆਂ ਨੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪੋਸਟਾਂ ਹਟਾਉਣ ਦੇ ਨਾਲ ਹੀ ਐਕਸ ਨੇ ਈਸੀ ਦੇ ਹੁਕਮਾਂ ਦੇ ਉੱਤੇ ਵੀ ਸਵਾਲ ਚੁੱਕੇ ਤੇ ਕਿਹਾ ਕਿ ਇਹ ਕਿਸ ਤਰ੍ਹਾਂ ਦੀ ਪ੍ਰਗਟਾਵੇ ਦੀ ਆਜ਼ਾਦੀ ਹੈ। ਅਸੀਂ ਕੁਝ ਪੋਸਟਾਂ ਹਟਾਈਆਂ ਨੇ, ਪਰ ਈਸੀ ਦੇ ਆਦੇਸ਼ ਤੋਂ ਸਹਿਮਤ ਨਹੀਂ ਹਾਂ। ਚੋਣਾਂ ਖਤਮ ਹੋਣ ਤੱਕ ਪੋਸਟਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ। ਸੋਸ਼ਲ ਮੀਡੀਆ ਪਲੇਟਫਾਰਮ ਹੈ ਐਕਸ, ਜਿਸ ਦਾ ਨਾਮ ਪਹਿਲਾਂ ਸੀ ਟਵਿੱਟਰ, ਐਲਨ ਮਸਕ ਨੇ ਐਕਸ ਐਕਸ ਕਰ ਦਿੱਤਾ। ਖੈਰ, ਬਹੁਤ ਸਾਰੀਆਂ ਜਦੋਂ ਚੋਣ ਜ਼ਾਬਤਾ ਲੱਗਿਆ ਹੁੰਦਾ ਤਾਂ ਬਹੁਤ ਸਾਰੇ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੇ ਐਕਸ਼ਨ ਦੇ ਤੌਰ ਦੇ ਉੱਤੇ ਚੀਜ਼ਾਂ ਨਜ਼ਰ ਆਉਂਦੀਆਂ ਨੇ, ਤਾਂ ਉਹੀ ਨਜ਼ਰ ਆਈਆਂ ਤੇ ਐਕਸ ਨੂੰ ਲਿਖਿਆ ਗਿਆ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿ ਕੁਝ ਜਿਹੜੇ ਪੋਲੀਟੀਕਲ ਪਾਰਟੀ ਦੇ ਆਗੂ ਨੇ ਤੇ ਕੁਝ ਪੋਲੀਟੀਕਲ ਪਾਰਟੀ ਦੇ ਟਵਿੱਟਰ ਹੈਂਡਲਸ ਨੇ, ਉਹਨਾਂ ਤੋਂ ਕੁਝ ਪੋਸਟਾਂ ਇਤਰਾਜ਼ਯੋਗ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ ਜੋ ਕੋਡ ਆਫ ਕੰਡਕਟ ਦੀ ਉਲੰਘਣਾ ਕਰ ਰਹੀਆਂ ਨੇ।